ਨਹੀਂ, ਇਹ ਤੇ ਜੀ ਵਲਟੋਹਾ ਸਾਹਿਬ ਨੂੰ ਜਾਂ akali dal ਨੂੰ ਚਾਹੀਦਾ ਸੀਗਾ ਕਿ ਜਿੱਦਾਂ ਦਾ ਹਾਲਾਤ ਬਣੇ ਪਏ ਆ ਕੌਮ ਦੇ, ਉਹਦੇ ਵਾਸਤੇ ਉਹਨਾਂ ਨੂੰ ਉਮੀਦਵਾਰ ਨਹੀਂ ਸੀ ਉਤਾਰਨਾ ਚਾਹੀਦਾ। ਅਜੇ ਵੀ ਅਸੀਂ ਅਪੀਲ ਕਰਾਂਗੇ ਕਿ ਫੈਸਲੇ ਤੇ ਦੁਬਾਰਾ ਗੌਰ ਕਰਨ। ਅੱਜ ਅਸੀਂ ਤੁਹਾਨੂੰ ਜਿਵੇਂ ਪਤਾ ਹੀ ਹੈ ਸਾਰਿਆਂ ਨੂੰ ਕਿ amritpal Singh ਜੀ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ, ਉਹਦੇ ਵਾਸਤੇ ਅਸੀਂ ਅਕਾਲ ਤਖਤ ਤੋਂ ਅਰਦਾਸ ਕਰਕੇ ਚੱਲੇ ਸੀ ਤੇ ਸੰਗਤਾਂ ਦਾ ਬਹੁਤ ਪਿਆਰ ਮਿਲ ਰਿਹਾ ਤੇ ਸੰਗਤਾਂ ਨੂੰ ਅਪੀਲ ਵੀ ਆ ਕਿ ਵੱਧ ਤੋਂ ਵੱਧ ਸਹਿਯੋਗ ਦੇ ਕੇ ਉਹਨਾਂ ਨੂੰ ਕਾਮਯਾਬ ਕਰੋ ਤੇ ਜੋ ਬੰਦੀ ਸਿੰਘ ਜਾਂ ਹੋਰ ਨਸ਼ਿਆਂ ਦੇ ਮਸਲੇ ਉਹ ਹੱਲ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ।
ਕਿਹੜੇ ਕਿਹੜੇ ਮੁੱਦੇ ਤੇ ਆਪਾਂ ਇਲੈਕਸ਼ਨ ਦੀ ਲੜਨੀ ਆ ਸਕਦੀ?
ਇਹ ਮੇਨ ਮੁੱਦਾ ਤਾਂ ਨਸ਼ੇ ਆ ਤੇ ਜਾਂ ਬੰਦੀ ਸਿੰਘਾਂ ਦਾ ਹੀ ਹੈ। ਬਾਕੀ ਜਦੋਂ ਉਹ ਬਾਹਰ ਆਉਣਗੇ ਤੇ ਫਿਰ ਉਹ ਸਾਰੇ ਮੁੱਦਿਆਂ ਨੂੰ ਕੋਈ ਤੁਹਾਨੂੰ ਪਤਾ ਜਿੰਨੇ ਵੀ ਮੁੱਦੇ ਹੋਣਗੇ ਸਾਰਿਆਂ ਤੇ ਹੀ ਕੰਮ ਕੀਤਾ ਜਾਊਗਾ।
ਵਾਹਿਗੁਰੂ ਜੀ, ਅੱਜ ਕਿੱਧਰੋਂ ਤੁਰੇ ਤੇ ਕਿੱਧਰ ਜਾਣਾ ਜੀ?
ਅੱਜ ਅਸੀਂ ਜੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਤਰਨਤਾਰਨ ਸਾਹਿਬ ਤੋਂ ਖਡੂਰ ਸਾਹਿਬ ਤੱਕ।
ਵਲਟੋਹਾ ਸਾਹਿਬ ਜਿਹੜੀ ਉਮੀਦਵਾਰ ਬਣੇ ਆ ਸ਼੍ਰੋਮਣੀ ਅਕਾਲੀ ਦੇ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਨਹੀਂ, ਇਹ ਤੇ ਜੀ ਵਲਟੋਹਾ ਸਾਹਿਬ ਨੂੰ ਜਾਂ akali dal ਨੂੰ ਚਾਹੀਦਾ ਸੀਗਾ ਕਿ ਜਿੱਦਾਂ ਦਾ ਹਾਲਾਤ ਬਣੇ ਪਏ ਆ ਕੌਮ ਦੇ, ਉਹਦੇ ਵਾਸਤੇ ਉਹਨਾਂ ਨੂੰ ਉਮੀਦਵਾਰ ਨਹੀਂ ਸੀ ਉਤਾਰਨਾ ਚਾਹੀਦਾ। ਅਜੇ ਵੀ ਅਸੀਂ ਅਪੀਲ ਕਰਾਂਗੇ ਕਿ ਫੈਸਲੇ ਤੇ ਦੁਬਾਰਾ ਗੌਰ ਕਰਨ। ਪਰ ਇਹ ਕੀ ਹੈ ਕਿ ਸਿੱਖਾਂ ਦੀ ਹਾਲਾਤ ਬਹੁਤ ਬੁਰੇ ਹੋਏ ਪਏ, ਸਿੱਖਾਂ ਦੀ ਕੋਈ ਗੱਲ ਸੁਣੀ ਨਹੀਂ ਜਾ ਰਹੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਰਲ ਕੇ ਹੀ ਕੰਮ ਕਰਨ ਦੀ ਲੋੜ ਸੀਗੀ ਤੇ ਅਜੇ ਵੀ ਅਸੀਂ ਤੇ ਉਹਨਾਂ ਨੂੰ ਅਪੀਲ ਕਰਾਂਗੇ ਕਿ ਆਪਣੇ ਫੈਸਲੇ ਤੇ ਗੌਰ ਕਰਕੇ ਭਾਈ amritpal Singh ਨੂੰ ਇੱਕ ਮਤਲਬ ਬਿਨਾਂ ਮੁਕਾਬਲਾ ਕਾਮਯਾਬ ਕੀਤਾ ਜਾਵੇ ਤੇ ਸਿੱਖ ਕੌਮ ਲਈ ਬਹੁਤ ਵੱਡੀ ਗੱਲ ਹੋਵੇਗੀ, ਮਾਣ ਵਾਲੀ ਗੱਲ।
ਤੁਸੀਂ ਵੀ akali dal ਦੇ ਕਿਸੇ ਬੰਦੇ ਨੂੰ ਮਿਲੇ ਜੇ?
ਨਹੀਂ, ਮਿਲੇ ਨਹੀਂ ਕਿ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ, ਮਿਲਣ ਦੀ ਲੋੜ ਪਈ ਤੇ ਮਿਲ ਵੀ ਸਕਦੇ, ਕੋਈ ਗੱਲ ਨਹੀਂ।
ਮਿਲੋਗੇ?
ਹਾਂਜੀ।
ਕਿਹਨੂੰ ਮਿਲੋਗੇ?
ਅਗਰ ਕੋਈ ਆਫਰ ਆਉਂਦੀ ਆ ਜਾਂ ਕੋਈ ਗੱਲ ਹੁੰਦੀ ਵਿੱਚ ਤੇ ਕਿਸੇ ਨੂੰ ਮਿਲ ਸਕਦੇ ਜੇ ਅਗਰ ਇੱਦਾਂ ਦੀ ਕੋਈ।
ਉਹ ਤੁਹਾਡੇ ਕੋਲ ਆਏ, ਤੁਸੀਂ ਵੀ ਉਹਨਾਂ ਦੇ ਕੋਲ ਜਾਓਗੇ?
ਨਹੀਂ, ਉਹ ਆਏ ਸੀ, ਉਹ ਆ ਕੇ ਉਹ ਜਿਹੋ ਜਿਹੀਆਂ ਗੱਲਾਂ ਕਰ ਰਹੇ ਸੀ, ਉਹਨਾਂ ਦਾ ਕੋਈ ਤੇ ਮਤਲਬ ਨਹੀਂ ਸੀ ਹੈਗਾ ਜੀ ਨਾ ਕੋਈ।
ਕੀ ਕਰਦੇ ਸੀ? ਕੀ ਕਰਦੇ ਸੀ?
ਉਹ ਕਹਿ ਰਹੇ ਸੀ ਤੁਹਾਡੇ ਪਰਿਵਾਰ ਨੇ ਸਾਨੂੰ ਸਹਿਯੋਗ ਦੇਣ ਵਾਸਤੇ ਕਿਹਾ ਸੀ। ਅਸੀਂ ਕਿਹਾ ਕਿ ਸਾਡੇ ਨਾਲ ਤੇ ਤੁਸੀਂ ਕਦੀ ਮਿਲੇ ਵੀ ਨਹੀਂ ਗੇ 2-3 ਮਹੀਨੇ ਤੋਂ, ਤੇ ਸਹਿਯੋਗ ਦੀ ਕਿਹੜੇ ਵੇਲੇ ਗੱਲ ਹੋਈ? ਸਹਿਯੋਗ ਦੇਣਾ ਹੁੰਦਾ ਤੇ ਅਸੀਂ ਕਿਉਂ ਖੜਾ ਕਰਦੇ? ਤਾਂ
ਇਹ ਪੰਜਾਬ ਦੀ ਸਰਕਾਰ ਏਡੀ ਵਧੀਆ ਲੋਕਾਂ ਨੇ ਚੁਣੀ ਆ, ਉਹਦਾ।
ਉਹ ਜਿਹੜੀ ਸਰਕਾਰ ਚੁਣੀ ਉਹ ਤਾਂ ਸਾਰਿਆਂ ਦੇ ਸਾਹਮਣੇ ਹੈ। ਸਰਕਾਰ ਦੂਜਿਆਂ ਤੋਂ ਦੁਖੀ ਹੋ ਕੇ ਚੁਣੀ ਸੀ, ਪਰ ਇਹਨਾਂ ਬਹੁਤ ਛੇਤੀ ਦੁਖੀ ਕਰ ਦਿੱਤਾ ਜੀ।